ਆਹ ਕੀ ਕਰੀ ਜਾਂਦਾ ਓਏ?
ਉਹ ਕੁਛ ਨਹੀਂ ਯਾਰ, ਨਿੰਮ ਜੀ ਸੁੱਕ ਗਈ ਸੀ, ਇਹ ਪੱਟਦਾ।
ਅੱਛਾ, ਪੱਟ ਲਾ ਪੱਟ ਲਾ।
ਓਏ, ਆਹ ਕਿਵੇਂ ਮਿੱਟੀ ਦੇ ਪਰ ਪਰ ਸ਼ੌਡੇ ਲਾਈ ਜਾਨਾ, ਕੀ ਕਰਦਾ ਓਏ?
ਉਹ ਕੁਛ ਨਹੀਂ ਭਰਾਵਾ, ਨਿੰਮ ਸੁੱਕ ਗਈ ਸੀ, ਇਹ ਪੱਟਦਾ ਯਾਰ।
ਅੱਛਾ ਅੱਛਾ, ਕੱਲ ਤੱਕ ਤਾਂ ਪੱਟ ਹੀ ਰਹੇਗਾ।
ਕੀ ਕਰੀ ਜਾਂਦਾ ਓਏ?
ਓਏ, ਅਸੀਂ ਨਾ ਕਿਸੇ ਬਾਬੇ ਕੋਲੋਂ ਪੁੱਛ ਲੈਣ ਗਏ ਸੀ।
ਹੂੰ।
ਤੈਨੂੰ ਪਤਾ ਯਾਰ, ਘਰੇ ਪੈਸੇ ਧੇਲੇ ਦੀ ਤੰਗੀ ਪੇਚੀ ਰਹਿੰਦੀ ਐ, ਤੇ ਬਾਬਾ ਸਾਨੂੰ ਆਂਹਦਾ ਤੁਹਾਨੂੰ ਕਿਤੇ ਬਾਹਰ ਅੰਦਰ ਜਾਣ ਦੀ ਲੋੜ ਨਹੀਂ, ਛੋਡੇ ਵੱਡ ਵਡੇਰੇ ਨਾ ਆਹ ਨਿੰਮ ਦੀਆਂ ਜੜਾਂ 'ਚ ਖਜ਼ਾਨਾ ਨੱਪ ਕੇ ਗਏ ਆ। ਮੈਂ ਤਾਂ ਹੁਣ ਆਹ ਨਿੰਮ ਪੱਟ ਕੇ ਉਹ ਖਜ਼ਾਨਾ ਕੱਢਣਾ।
ਉਹ ਕਿਉਂ ਭਕਾਈ ਮਾਰੀ ਜਾਂਦਾ ਯਾਰ? ਸਿੱਧਾ ਦੱਸ ਨਾ ਵੀ ਨਿੰਮ ਸੁੱਕ ਗਈ, ਉਹ ਪੱਟੀ ਜਾਂਦਾ।
ਤੇ ਜਦੋਂ ਤੈਨੂੰ ਪਤਾ ਮੈਂ ਨਿੰਮ ਪੱਟੀ ਜਾਂਦਾ, ਪੁੱਛਦਾ ਤੂੰ ਡੋਕੇ ਲੈਣ ਨੂੰ ਐ?
ਓਏ, ਉਹੀ ਪੁੱਛਿਆ ਮੈਂ ਤਾਂ, ਤੂੰ ਤਾਂ ਗਾਲੀ ਪੈ ਗਿਆ।
ਤੜਕੇ ਦੇ ਤੇਰੇ ਵਰਗੇ ਪੁੱਛਣ ਵਾਲੇ ਪੰਦਰਾਂ ਆ ਗਏ। ਆਪ ਤੁਸੀਂ ਡੱਕਾ ਤੋੜਨਾ ਨਹੀਂ, ਦੂਜੇ ਨੂੰ ਕੋਈ ਕਰਨ ਨਹੀਂ ਦੇਣਾ।